ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀਓ ਪੰਜਾਬੀ ਯਾਦ ਰੱਖਿਓ ਹਮ ਸੋ ਗਲੈਡ ਯੂ ਟੂ ਬੀ ਹੈਰ ਇਨ ਟੂ ਸਟੋਪੀ ਥੈਂਕਸ ਸੋਟੋਪੀ ਥੈਂਕਸ ਸੋਟੋਪੀ ਬੀ ਸੱਚੀ ਕਾ ਵੀ ਲੀਫ ਸ਼ੇਰਕ ਯੋ ਬੋਪੀ ਆਰਵੀਆ ਐਂਡ ਆ ਟੈਲ ਯੂ ਵਨ ਥਿੰਗ ਓਨਲੀ ਅ ਹੈਂਫੁਲ ਆਫ ਸਿੰਗਰ ਜਿਹੜੇ ਆ ਆਪਣੇ ਦਿਲ ਦੀ ਗੱਲ ਕਰਦੇ ਪੰਜਾਬ ਦੀ ਓਪਨ ਦੀ ਗੱਲ ਕਰਦੇ ਜ਼ੋਨ ਦੇ ਖਾਬ ਬੋਲਦੇ ਦਿਸ ਗਾਈ ਇਜ਼ ਅ ਟ੍ਰੂ ਹੀਰੋ ਆਫ ਪੰਜਾਬ ਯੂ ਕੈਨ ਨੈਵਰ ਪੰਜਾਬ ਦੇ ਪੁੱਤ ਕਹੋਣੇ ਆ ਹੂ ਸਪੀਕਸ ਆਪ these are the people uh, yeah. these are the people are really follow no no dekho ji 25 saal ho gaye ne hai na ਖਾਲਸਾ ਇਹ ਨੂੰ ਐਨੀ ਮੈਂ ਮਤਲਬ ਇਮੋਸ਼ਨਲ ਵੀ ਹੋ ਜਾਂਦਾ ਕਿ ਬਰਾ ਕਿਉਂਕਿ ਜਦੋਂ ਕੋਈ ਚੰਗਾ ਕੰਮ ਕਰਦਾ ਨਾ ਉਹ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਜੇ ਤੁਸੀਂ ਸਪੋਰਟ ਨਹੀਂ ਕਰ ਸਕਦੇ ਨਾ ਨੈਗੇਟਿਵਿਟੀ ਨਾ ਫਲਾਇਆ ਕਰੋ ਕਿਉਂਕਿ ਮੈਂ ਇਹਨਾਂ ਨੂੰ ਮਤਲਬ ਥੋੜੀ ਛੋਟੀ ਛੋਟੀ ਦਾੜੀ ਹੁੰਦੀ ਸੀ ਜਾਂਦਾ ਮੈਂ ਜਾਣਦਾ ਹਨਾ ਤੇ ਲੁੱਕ ਰਿਹਾ ਮੈਨ ਯੂ نو ਹੀ ਕੇਪ ਐਵਰੀਥਿੰਗ ਆਪਣੀ ਸਿੱਖੀ ਲਈ ਆਪਣੇ ਪੰਥ ਲਈ ਇਨਸਾਨੀਅਤ ਲਈ ਖਾਸ ਕਰਕੇ ਸੋ ਇਟ ਡਸ ਨਾ ਮੈਟਰ ਵਾਸ ਕ੍ਰਾਈਸਿਸ ਹੈਪਨਿੰਗ ਅਰਾਊਂਡ ਦ ਵਰਲਡ ਯੂ ਨੋ ਹਾਲ ਸਾਈਡ ਇਜ਼ ਦ ਫਰਸਟ ਟੂ ਗੋ ਥੇਰ ਐਂਡ ਐਂਡ ਦੈਟਸ ਅ ਬਿਊਟੀਫੁਲ ਥਿੰਗ ਕਿਉਂਕਿ ਆਪਾਂ ਆਪਣੇ ਲਈ ਤਾਂ ਸਾਰੀ ਕਰਦੇ ਰਹਿੰਨੇ ਆ ਹਨਾ ਪਰ ਇਹ ਉਹ ਜਿਹੜਾ ਗੁਰੂ ਦਾ ਪ੍ਰਚਾਰ ਹੈ ਗੁਰੂ ਦੀ ਜੋ ਸਾਨੂੰ ਉਹਨਾਂ ਨੇ ਕਿਹਾ ਵੀ ਉਹਨਾਂ ਲਈ ਹਾਂ ਤੇ ਕਰਨਾ ਉਹ ਇਹ ਚੱਲਦੇ ਨੇ ਸੋ ਮੈਂ ਫਾਈਨਲੀ ਆ ਮੈਂ ਯੂ ਟੂ ਆਈ ਆਮ ਬਲੈਸਡ ਆਮ ਬਲੈਸਡ ਕਿਉਂਕਿ ਚੱਕਰ ਪਤਾ ਕਿ ਦੇਖੋ ਮੈਂ ਨਿਕਲ ਜਾਣਾ ਸੀਗਾ ਫਿਰ ਮੈਂ ਪਛਤਾਉਣਾ ਸੀ ਮੈਂ ਕਹਿੰਦਾ ਯਾਰ ਸੋ ਇਹ ਇਹ ਗੱਲ ਹੈ So our Bita. a <laughs> a a so not So time, It So I strongly believe So thank, thank Bita, you. of, of <laughs> speaks up no, the issues no, no. the other singles shy away from. This no, no, is the actually. guy, the real I think we all need to stand against whatever is going on in the world. Anything wrong is wrong, Anything wrong is wrong. It doesn't matter. That's it. ਚਾਹੀਦਾ ਤੁਹਾਡਾ ਸੋ ਬੀਨ ਅਨ ਆਰਟਿਸ ਮੈਂ ਤਾਂ ਜਦੋਂ ਵੀ ਮੇਰਾ ਸੂਤ ਲੱਗਦਾ ਮੈਂ ਤਾਂ ਬੋਲਦਾ ਹੁੰਨਾ ਹਮੇਸ਼ਾ ਬਾਕੀ ਆਰਟਿਸਟ ਨਵੇਂ ਕਹਿੰਦਾ ਨਾ ਯਾਰ ਵੀ ਜਿਹੜੇ ਪੈਸੇ ਚਲੂਦਾ ਕਮਾਈ ਜਾਂਦੇ ਆ ਪਰ ਬੋਲਿਆ ਜੁਰ ਕਰੋ ਤੁਹਾਨੂੰ ਸੁਣ ਕੇ ਸ਼ਾਇਦ ਕਿਸੇ ਦਾ ਮਾਈਂਡ ਚੇਂਜ ਹੋ ਜਾਵੇ 100% राइट ਐਂਡ ਆ ਐਂਡ ਆਈ ਬਲੀਵ ਇਨ ਸਪਰੈਡਿੰਗ ਲਵ ਡੋਨਟ ਕ੍ਰੀਏ ਏਥ ਉਹ ਉਹ ਦੁਨੀਆ ਚ ਦਦੇ ਨਫਰਤ ਬਹੁਤ ਆ। ਤੋ ਇੱਕ ਦੂਸਰੇ ਨੂੰ ਪਿਆਰ ਵੰਡਿਆ ਕਰੋ। ਦੁਗਣਾ ਚੋਗਣਾ ਹੋ ਏਦਾਂ ਮਿਲਣਾ ਫਿਰ। ਏਦਾਂ ਮਿਲਣਾ। ਕੋ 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 ਤੂੰ ਤੂੰ ਪੰਜਾਬ ਜਾਣਾ। ਹਾਂਜੀ। ਤੂੰ ਸਾਡੇ ਇੱਕ ਪ੍ਰੋਜੈਕਟ ਵਿਜ਼ਿਟ ਕਰਨਾ ਜ਼ਰੂਰ। ਕੁਝ ਜਸਟ ਵਨ ਪ੍ਰੋਜੈਕਟ। ਕੋਈ ਚੱਕਰੇ ਨਹੀਂ ਆ ਰਹੇ। ਤੂੰ ਇੱਕ ਫੋਨ ਕਰਨਾ ਜਾਂ ਮੈਸੇਜ ਕਰਨਾ ਆਮ ਥੇਰ। ਯੂ ਡੋ ਨੋ ਓਨੈਸਟਲੀ। ਨੋ ਨੋ ਨੋ। ਆਈ ਥੇਰ ਆਰ ਸੋ ਮਨੀ ਪੀਪਲ ਆਊਟ ਥਰ ਰਾਈਟ। ਪਰਫਾਰਮਰਸ ਐਂਟਰਟੇਨਰਸ। ਪਰ ਆਮ ਟੈਲਿੰਗ ਯੂ i genuinely and I, people know me i don't bullshit yeah. i talk straight yeah, yeah. you're one of the guys yeah. that actually speaks up yeah. you're the one guy that you know actually respects what yeah, yeah. we're all fighting yeah, yeah. for yeah, well, you well, know well. against oppression against injustice well, well. and that's why i say to guys i'm very selective yeah, and yeah. that annoys people and yeah, this yeah. is one of the guys who's always spoken up and that's why i really like Yazid because he's never shies away so again and again i'll say it again not mean like that because ਇੱਕ ਜ਼ਿੰਮੇਵਾਰੀ ਹੁੰਦੀ ਆ ਪੰਜਾਬ ਆ ਪੰਜਾਬੀ ਆ ਪੰਜਾਬ ਪੰਜਾਬੀ ਦੇ ਪੁੱਤ ਮੋਰੇ ਖੜੇ ਆ ਪੰਜਾਬੀ ਨਾਲ ਸਾਰੇ ਕਾਮਜਾ ਪੰਜਾਬੀ ਨਾਲ ਹੋਏ ਆ ਪੰਜਾਬ ਦੀ ਗੱਲ ਕਰਦੇ ਜਿਹੜੇ ਪੰਜਾਬ ਨੂੰ ਵੜ ਕੇ ਪੰਜਾਬੀ ਵੜ ਕੇ ਸਾਡੇ ਤੇ ਕਹਿੰਦੇ ਮਣ ਕੇ ਬੇਈਮਾਨ ਮੰਨਦੇ ਉਹਨਾਂ ਨਾਲ ਅਸੀਂ ਗੱਲ ਨਹੀਂ ਕਰਦੇ ਭਾਈ ਸਾਹਿਬ ਨਾਲ ਗੱਲ ਕਰਦੇ ਆ ਜਿਹੜੇ ਪੰਜਾਬ ਦੇ ਅਸਲੀ ਪੁੱਤ ਆ ਦੇਖੋ ਜੀ ਮੈਂ ਤਾਂ ਕਹਿਣਾ ਹੁੰਨਾ ਜੇ ਪੰਜਾਬੀ ਮਾਂ ਬੋਲੀ ਨਾ ਹੁੰਦੀ ਗਿਆਜ਼ੀ ਬੀ ਦਾ ਨੋ ਕੈਨੇਡਾ ਦੀ ਧਰਤੀ ਗ੍ਰੈਂਬਨ ਸਟਰੀਟ ਤੇ ਖੜੋ ਲਿਖਿਆ ਜਾਣਾ ਸੀ ਹਨਾ ਕਿਤੇ ਸ਼ਤਾਂ ਦੇ ਕੰਮ ਕਰਦੇ ਹੋਣੇ ਸੋ ਮਾਤਾ ਘਰ ਦੇਆਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਆਪਣੇ ਬੱਚਿਆਂ ਨੂੰ ਪੰਜਾਬੀ ਜ਼ਰੂਰ ਸਿਖਾ ਲਿਆ ਕਰੋ ਠੀਕ ਹੈ ਨਾ ਕਿਉਂਕਿ ਪੰਜਾਬੀ ਤੋਂ ਬਿਨਾ ਮੈਂ ਇੱਥੇ ਨਹੀਂ ਖੜਾ ਹੋਣਾ ਸੀਗਾ ਹਨਾ ਸੋ ਉਹੀ ਗੱਲ ਹੈ ਨਾ ਉਹ 35 ਅੱਖਰਾਂ ਦੇ ਵਿੱਚੋਂ ਡੁੱਲਦਾ ਪਰ ਪਰ ਡੁੱਲਦਾ ਪਿਆਰ ਜੀ ਹੋ ਗੁਰੂਆਂ ਨੇ ਪਾਣੀ 'ਚ ਲਿਖਤੀ ਜਿਦਾ ਕਰਾਂ ਦਿਲੋਂ ਸਤਕਾਰ ਜੇ ਹੋ ਬੱਚਿਆਂ ਨੂੰ ਦੱਸੋ ਸ਼ੁੱਧ ਬੋਲ ਕੇ ਕੋਈ ਹੋਰ ਨਾ ਰੰਗੀਨ ਖਾਬ ਤੱਕਿਓ ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀਓ ਪੰਜਾਬੀ ਯਾਦ ਰੱਖਿਓ ਆ ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀਓ ਪੰਜਾਬੀ ਯਾਦ ਰੱਖਿਓ ਹਾਂ ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀਓ ਪੰਜਾਬੀ ਯਾਦ ਰੱਖਿਓ ਹੋਰ ਇਹ ਸੋ ਦੀ ਹਾਂ ਹੋਰ ਇਹ So I'm, I'm a message away and a phone call away. Anything I can do. Thank okay. you. so much. Thank you. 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 Thank you.